ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ DainikSavera TV। ਮੇਰੇ ਨਾਲ ਛੋਟੀ ਬੱਚੀ ਭਵਿਆ ਮੌਜੂਦ ਹੈ, ਜਿਸ ਨੇ ਕਿਸਮੇ ਕਿਤਨਾ ਹੈ ਦਮ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਹੈ, ਉਹ ਵੀ punjab, ਹਰਿਆਣਾ ਅਤੇ ਹਿਮਾਚਲ ਦੇ ਵਿੱਚੋਂ। ਬੇਟਾ, ਕਿੱਥੇ ਤੁਹਾਡਾ ਜਿਹੜਾ ਇਹ ਫਾਈਨਲ ਹੋਇਆ ਸੀ ਤੇ ਕਿਸ ਤਰ੍ਹਾਂ ਮਹਿਸੂਸ ਹੋਇਆ ਕਿ ਤੁਸੀਂ ਫਸਟ ਆਏ ਹੋ?
ਮੇਰਾ ਫਿਨਾਲੇ ਸੰਗਰੂਰ ਹੋਇਆ ਸੀ, ਭਿੱਖੀ ਦੇ ਕੋਲ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਕਿ ਮੈਂ ਫਸਟ ਆਈ ਹਾਂ। ਮੈਂ ਆਪਦੇ ਬੁਢਲਾਡੇ ਦਾ ਨਾਮ ਰੋਸ਼ਨ ਕੀਤਾ, ਮੇਰੇ ਸ਼ਹਿਰ ਦਾ ਨਾਮ ਰੋਸ਼ਨ ਹੋਇਆ, ਮੈਨੂੰ ਬਹੁਤ ਖੁਸ਼ੀ ਹੋਈ ਆ।
ਬੇਟਾ, ਫਸਟ ਪੋਜੀਸ਼ਨ ਤੁਸੀਂ ਹਾਸਲ ਕੀਤੀ ਹੈ ਤੇ ਮਾਪਿਆਂ ਦਾ ਕਿਸ ਤਰ੍ਹਾਂ ਸਹਿਯੋਗ ਸੀ ਤੇ ਤੁਹਾਡੇ ਟੀਚਰਾਂ ਦਾ ਕਿਵੇਂ ਸਹਿਯੋਗ ਸੀ?
ਮੇਰੇ ਟੀਚਰਾਂ ਨੇ ਮੈਨੂੰ ਬਹੁਤ ਵਧੀਆ ਕੰਗਰੈਚੁਲੇਸ਼ਨ ਕੀਤਾ। ਮੇਰੇ ਮੰਮਾ ਵਾਲਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਇਸ ਅੱਗੇ ਜਾਣ ਲਈ ਅਤੇ ਮੇਰੇ ਮੰਮਾ ਵਾਲੇ ਬਹੁਤ ਖੁਸ਼ ਹੈ, ਮੇਰੇ ਮੰਮਾ ਵਾਲੇ ਦਾ ਮੈਂ ਨਾਮ ਰੋਸ਼ਨ ਕੀਤਾ।
ਜੀ, ਤੇ ਬੇਟਾ, ਫਸਟ ਪੋਜੀਸ਼ਨ ਹਾਸਲ ਹੋਣਾ ਵੀ ਬਹੁਤ ਵੱਡੀ ਗੱਲ ਹੈ, ਤੇ ਉੱਥੇ ਕਿੰਨੇ ਪਰਫਾਰਮੈਂਸ ਬੱਚਿਆਂ ਨੇ ਕੀਤੀਆਂ ਸੀ ਤੇ ਤੁਹਾਡਾ ਕਿਸ ਰਾਊਂਡ ਦੇ ਵਿੱਚ ਜਿਹੜੀ ਫਸਟ ਪੋਜੀਸ਼ਨ ਆਈ?
ਕਿੰਨੇ 21 ਬੱਚੇ ਅਤੇ ਮੇਰੇ ਨਾਲ ਸੀਗੇ ਜਿਹੜੇ ਦੋ ਫਸਟ ਆਏ, ਤਿੰਨ ਸੈਕਿੰਡ ਆਏ ਅਤੇ ਇੱਕ ਥਰਡ ਆਇਆ।
ਜੀ, ਉਸ ਤੋਂ ਬਾਅਦ ਬੇਟਾ?
ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਕੰਗਰੈਚੁਲੇਸ਼ਨ ਕੀਤਾ ਐਂਡ ਸਰ ਨੇ ਇਨਾਮ ਦਿੱਤਾ ਮੈਨੂੰ।
ਜੀ।
ਟਰੋਫੀ ਮਿਲੀ ਅਤੇ ਕਾਰਡ ਮਿਲਿਆ।
ਬੱਚੀ ਨਾਲ ਗੱਲਬਾਤ ਕਰ ਰਹੇ ਹਾਂ, ਬੱਚੀ ਥੋੜ੍ਹੀ ਹੈਜੀਟੇਸ਼ਨ ਹੋ ਰਹੀ ਹੈ ਕਿਉਂਕਿ ਫਸਟ ਟਾਈਮ ਬੇਟੀ ਜਿਹੜਾ ਇੰਟਰਵਿਊ ਦੇ ਰਹੀ ਹੈ। ਹਾਲਾਂਕਿ ਜੇ ਗੱਲ ਕਰੀਏ ਇਸ ਬੱਚੀ ਦਾ ਟੈਲੈਂਟ, ਮੈਂ ਵੀ ਵੀਡੀਓ ਦੇਖੀ ਹੈ ਤਾਂ ਬੜਾ ਵਧੀਆ ਜਿਹੜਾ ਇਸ ਬੇਟੀ ਦਾ ਜਿਹੜਾ ਟੈਲੈਂਟ ਹੈ। ਇਸ ਸਕੂਲ ਦੇ ਵਿੱਚ ਜਿਹੜੇ ਜਿਹੜੇ ਸਕੂਲ ਦੇ ਵਿੱਚ ਇਹ ਪੜ੍ਹਦੀ ਹੈ, ਉਸ ਸਕੂਲ ਦੇ ਵਿੱਚ ਜਿਹੜੀ ਇਸ ਨੇ ਨਾਮ ਰੋਸ਼ਨ ਕੀਤਾ ਅਤੇ ਬੁਢਲਾਡਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਬਹੁਤ ਵੱਡੀ ਗੱਲ ਹੈ। ਤਾਂ ਬੇਟਾ, ਇਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਕਿਵੇਂ ਦੇਖਦੇ ਹੋ ਮਾਤਾ ਜੀ, ਜੇ ਤੁਹਾਡੀ ਬੇਟੀ ਨੇ ਐਡਾ ਵੱਡਾ ਜਿਹੜਾ ਮੁਕਾਮ ਹਾਸਲ ਕੀਤਾ ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵਧੀਆ ਦੇਖਦੇ ਹਾਂ ਸਰ ਅਸੀਂ, ਸਾਨੂੰ ਬਹੁਤ ਵਧੀਆ ਲੱਗਦਾ ਹੈ।
ਜੀ।
ਬਹੁਤ ਜ਼ਿਆਦਾ ਵਧੀਆ, ਕਿਉਂਕਿ ਬੱਚੀ ਨੇ ਸਾਡਾ, ਆਪਣੇ ਸ਼ਹਿਰ ਦਾ, ਸਕੂਲ ਦਾ, ਸਭ ਦਾ ਨਾਮ ਰੋਸ਼ਨ ਕੀਤਾ ਜੀ।
ਜੀ, ਤਾਂ ਤੁਹਾਡੇ ਵੱਲੋਂ ਕਿੱਦਾਂ ਦੀ ਸਪੋਰਟ ਸੀ ਮੈਮ?
ਹਾਂਜੀ। ਹਰ ਤਰਫੋਂ ਸਪੋਰਟ ਕੀਤੀ ਹੈ ਬੱਚੇ ਨੂੰ ਅਸੀਂ, ਜਿੰਨਾ ਵੀ ਹੋ ਸਕਿਆ।
ਜੀ।
ਹਾਂਜੀ।
ਜੀ।
ਹਾਂਜੀ।
ਜੀ, ਤਾਂ ਬੱਚਿਆਂ ਨੂੰ ਸਪੋਰਟ ਕਰੋ। ਪੇਰੈਂਟਸ ਨੇ ਜਿਵੇਂ ਦੱਸਿਆ ਕਿ ਅਸੀਂ ਬੱਚਿਆਂ ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਇੱਥੋਂ ਦੇ ਸਕੂਲ ਦਾ ਇਨਵਾਇਰਮੈਂਟ ਦੇ ਵਿੱਚੋਂ ਬੱਚਾ ਸਿੱਖਿਆ ਹੈ ਜਾਂ ਮਤਲਬ ਘਰੇ ਵੀ ਇਹ ਪ੍ਰੈਕਟਿਸ ਵਗੈਰਾ ਕਰਦੇ ਸੀ?
ਹਾਂਜੀ ਸਰ, ਸਕੂਲ 'ਚ ਵੀ ਸਿੱਖਦੇ ਰਹੇ ਆ ਅਤੇ ਭੰਗੜਾ ਕੋਚ ਇਹਨਾਂ ਦੇ ਹੈ ਲੱਕੀ ਦੀ ਅਕੈਡਮੀ, ਉੱਥੇ ਵੀ ਲੱਗੇ ਰਿਹਾ ਬੱਚੇ। ਉਹਨਾਂ ਨੇ ਵੀ ਸਿਖਾਇਆ, ਉਹਨਾਂ ਨੇ ਵੀ ਫੁੱਲ ਸਪੋਰਟ ਕੀਤੀ ਹੈ ਬੱਚੇ ਨੂੰ।
ਜੀ।
ਹਾਂਜੀ, ਲੱਕੀ ਸਰ ਨੇ, ਇਹਨਾਂ ਦੇ ਸਕੂਲ 'ਚ ਵੀ ਸਰ ਨੇ ਅਤੇ ਉਹਨਾਂ ਦੀ ਅਕੈਡਮੀ ਆ, ਉੱਥੇ ਵੀ ਇਹੀ ਸਿਖਾਉਂਦੇ ਰਹੇ ਆ ਭੰਗੜਾ ਇਹਨਾਂ ਨੂੰ।
ਜੀ, ਬਿਲਕੁਲ।
ਹਾਂਜੀ।
ਤਾਂ ਬੱਚਿਆਂ ਦੇ ਵਿੱਚ ਟੈਲੈਂਟ ਹੁੰਦਾ ਹੈ ਤੇ ਲੇਕਿਨ ਉਹਨੂੰ ਟੈਲੈਂਟ ਨੂੰ ਦੇਖਣ ਦੀ ਲੋੜ ਹੁੰਦੀ ਹੈ। ਤੇ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਵੀ ਆਪਾਂ ਤਾਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂ ਵੀ ਤੁਹਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਇੱਦਾਂ ਦਾ ਟੈਲੈਂਟ ਕਿਵੇਂ, ਤੁਸੀਂ ਬੱਚਿਆਂ ਦੇ ਅੰਦਰ ਇੱਦਾਂ ਦਾ ਟੈਲੈਂਟ ਪੈਦਾ ਕਰਦੇ ਹੋ ਜੀ। BN Gurukul school ਦੇ ਪ੍ਰਿੰਸੀਪਲ ਦੀਪਿਕਾ ਮੈਮ ਇਸ ਵਕਤ ਮੇਰੇ ਨਾਲ ਮੌਜੂਦ ਨੇ। ਮੈਮ, ਤੁਹਾਡੇ ਸਕੂਲ ਦੇ ਬੱਚੇ ਨੇ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਨਾਮ ਰੋਸ਼ਨ ਕੀਤਾ ਹੈ, ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਵੇਂ ਦੇਖਦੇ ਸੀ?
ਸਰ, ਇਸ ਦਾ ਬਹੁਤ ਵੱਡਾ ਮਾਣ ਮਹਿਸੂਸ ਕਰਦੇ ਹਾਂ ਅਸੀਂ ਕਿ ਬੱਚੇ ਨੇ 5 ਰਾਊਂਡ ਫਾਈਨਲ ਕ੍ਰੋਸ ਕਰਕੇ 3 ਸਟੇਟਸ ਦੇ ਵਿੱਚੋਂ ਨਾਮ ਰੌਸ਼ਨ ਕੀਤਾ, ਆਪਦੇ ਸਕੂਲ ਦਾ ਵੀ, ਆਪਦੇ ਮਾਂ ਪਿਓ ਦਾ ਵੀ।
ਜੀ।
ਸਾਡਾ ਤਾਂ ਵਾਕਈ ਹੋਇਆ ਹੀ ਹੋਇਆ।
ਜੀ ਜੀ ਜੀ
ਅਸੀਂ ਉਹਨੂੰ ਕੰਗ੍ਰੈਚੁਲੇਟਸ ਵੀ ਕਰਦੇ ਹਾਂ ਅਤੇ ਚਾਹੁੰਦੇ ਹਾਂ ਕਿ ਅੱਗੇ ਆਪਣਾ ਮੁਕਾਮ ਹੋਰ ਅੱਗੇ ਦੀ ਅੱਗੇ ਅਚੀਵ ਕਰੇ।
ਜੀ। ਤਾਂ ਮੈਮ, ਕਿਸ ਤਰ੍ਹਾਂ ਤੁਹਾਡੇ ਇਸ ਸਕੂਲ ਦੇ ਵਿੱਚ ਬੱਚਿਆਂ ਦੇ ਅੰਦਰ ਟੈਲੈਂਟ ਪੈਦਾ ਕੀਤਾ ਜਾਂਦਾ ਹੈ? ਬੱਚੀ ਨੇ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨਾ ਬਹੁਤ ਵੱਡੀ ਗੱਲ ਹੈ, ਕਿਵੇਂ ਦੇਖਦੇ ਹੋ ਜੀ?
ਸਰ, ਇਹ ਬਹੁਤ ਵੱਡੀ ਮਾਣ ਦੀ ਮਹਿਸੂਸ ਦੀ ਗੱਲ ਹੈ ਸਾਡੇ ਵਾਸਤੇ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਛੋਟੇ ਲੈਵਲ ਤੋਂ ਬੱਚਿਆਂ ਨੂੰ ਹਰ ਇੱਕ ਈਵੈਂਟ, ਹਰ ਇੱਕ ਫੈਸਟੀਵਲ ਅਰੇਂਜ ਕਰਕੇ ਦਿੰਦੇ ਹਾਂ ਤਾਂ ਕਿ ਬੱਚੇ ਹਰ ਇੱਕ ਐਕਟੀਵਿਟੀ 'ਚ ਪਾਰਟੀਸਪੇਟ ਕਰਨ। ਪਹਿਲਾਂ ਛੋਟੀ ਛੋਟੀ ਪਰਫੋਰਮੈਂਸਿਸ ਤੋਂ, ਫਿਰ ਉਹ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਕੋਚ ਦਿੱਤਾ ਹੋਇਆ ਇਹਨਾਂ ਦੇ ਜਸਵਿੰਦਰ ਸਰ ਨੇ, ਉਹ ਹਰ ਇੱਕ ਪਰਫੋਰਮੈਂਸ ਇਹਨਾਂ ਨੂੰ ਪ੍ਰੋਪਰਲੀ ਤਿਆਰ ਕਰਵਾਉਂਦੇ ਹੈ। ਜੋ ਇਹਨਾਂ ਨੂੰ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ, ਅਸੀਂ ਉਹ ਨਾਲ ਨਾਲ ਇਹਨਾਂ ਨੂੰ ਫੈਸੀਲੀਟੇਟ ਕਰਵਾ ਰਹੇ ਹਾਂ ਤਾਂ ਕਿ ਬੱਚੇ ਆਪਦੇ ਆਪ ਦੇ ਵਿੱਚ, ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਬੱਚਾ ਪੜ੍ਹਾਈ ਦੇ ਮੁਕਾਮ ਦੇ ਵਿੱਚ ਅੱਗੇ ਆਵੇ। ਬਹੁਤ ਹੋਰ ਐਕਟੀਵਿਟੀਜ਼ ਨੇ, ਜਿਵੇਂ ਗੇਮਸ ਹੈ, ਡਾਂਸ ਹੈ, ਤਾਂ ਅਸੀਂ ਡਾਂਸ ਦੇ ਵਿੱਚ ਵੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਬੱਚੇ ਆਪਦੇ ਆਪ ਨੂੰ ਇੱਕ ਪਲੈਟਫਾਰਮ ਦੇ ਸਕਣ ਦਾ ਉਹਨਾਂ ਨੂੰ ਮਿਲ ਸਕੇ।
ਜੀ। ਤਾਂ ਮੈਮ, ਜਿਸ ਤਰ੍ਹਾਂ ਦੇਖੋ ਬੱਚੇ ਨੇ ਇੰਨੇ ਵਧੀਆ ਖੂਬਸੂਰਤ ਜਿਹੜੇ ਇਨਾਮ ਲੈ ਕੇ ਗਏ, ਸਕੂਲ ਦੀ ਬਹੁਤ ਵੱਡੀ ਮਾਣ ਦੀ ਗੱਲ ਹੈ। ਅੱਜ ਬੁਢਲਾਡੇ ਦਾ ਨਾਮ ਬੱਚੀ ਨੇ ਬਹੁਤ ਬੜਾ ਜਿਹੜਾ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਤਾਂ ਹਿਮਾਚਲ ਦੇ ਵਿੱਚ ਵੀ ਬੜਾ ਜਿਹੜਾ ਨਾਮ ਹੋਇਆ, ਤਾਂ ਕਿਵੇਂ ਕੀ ਮੈਸੇਜ ਦੇਣਾ ਚਾਹੋਗੇ ਮਾਪਿਆਂ ਨੂੰ ਤੇ ਕੀ ਕਹਿਣਾ ਚਾਹੋਗੇ?
ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਨਹੀਂ ਹੈਗਾ ਵੀ ਇਕੱਲਾ ਸਟੱਡੀ ਜ਼ਰੂਰੀ ਹੈ। ਸਟੱਡੀ ਅਸੀਂ ਕਹਿੰਦੇ ਨਹੀਂ ਜ਼ਰੂਰੀ ਨਹੀਂ ਹੈਗੀ, ਸਟੱਡੀ ਬਹੁਤ ਜ਼ਰੂਰੀ ਹੈ, ਪਰ ਬੱਚਿਆਂ ਨੂੰ ਆਪਦੇ ਆਪ 'ਚ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਉਹਨਾਂ ਨੂੰ ਪਾਰਟੀਸਪੇਟ ਕਰਵਾਉਣਾ ਚਾਹੀਦਾ।
ਪੇਰੈਂਟਸ ਅਗਰ ਨਾਲ ਕੋਸ਼ਿਸ਼ ਕਰਨ, ਫਿਰ ਸਾਡੇ ਨਾਲ ਸਕੂਲ ਦੇ ਨਾਲ ਰਲ ਕੇ, ਤਾਂ ਬੱਚਿਆਂ ਨੂੰ ਬਹੁਤ ਵਧੀਆ ਪਲੈਟਫਾਰਮ ਮਿਲ ਸਕਦਾ।
ਜੀ, ਤਾਂ ਮੈਮ ਨੇ ਦੱਸਿਆ ਕਿ ਬੱਚਿਆਂ ਨੂੰ ਪਲੇਟਫਾਰਮ ਦੇ ਲਈ ਮਾਂ-ਬਾਪ ਦਾ ਸਭ ਤੋਂ ਵੱਡਾ ਰੋਲ ਹੁੰਦਾ ਮੈਮ, ਹੈ ਨਾ? ਮਾਂ-ਬਾਪ ਦਾ ਰੋਲ ਸਭ ਤੋਂ ਵੱਡਾ ਹੁੰਦਾ ਅਤੇ ਮਾਂ-ਬਾਪ ਤੋਂ ਜਦੋਂ ਟੀਚਰਾਂ ਨੂੰ ਸਪੋਰਟ ਕਰਦੇ ਨੇ ਕਿ ਸਾਡੇ ਬੱਚੇ ਨੂੰ ਜੇ ਬੱਚੇ ਦੇ ਜਿਹੜਾ ਟੈਲੈਂਟ ਨੂੰ ਦੇਖਿਆ ਜਾਵੇ ਅਤੇ ਉਸ ਟੈਲੈਂਟ ਨੂੰ ਜਿੱਥੇ ਵੀ ਕੋਈ ਪਰਫੋਰਮੈਂਸ ਵੱਡੀ ਹੁੰਦੀ ਹੈ ਤਾਂ ਉੱਥੇ ਜ਼ਰੂਰ ਉਸ ਟੈਲੈਂਟ ਨੂੰ ਜ਼ਰੂਰ ਸ਼ੋਅ ਕਰਵਾਇਆ ਜਾਵੇ। ਕੈਮਰਾ ਪਰਸਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।